माननीय पुलिस कमिश्नर रामेश्वर दास गुप्त सिंह पुलसर साहब ਉਹਨਾਂ ਦੇ ਹਦਾਇਤ ਅਨੁਸਾਰ ਇੱਕ ਪੀਐਸ ਸਦਰ ਨੇ ਅੰਡਰ ਦ ਲੀਡਰਸ਼ਿਪ ਆਫ श्री ਹਰਿੰਦਰ ਸਿੰਘ ਐਸਐਚਓ ਤੇ ਏਐਸਪੀ ਨੌਰਥ श्री ਰੇਸ਼ਭੋਲਾ ਜੀ ਇਹਨਾਂ ਨੇ ਇੱਕ ਮਰਡਰ ਟ੍ਰੇਸ ਮਰਡਰ ਕੇਸ ਐਕਟ੍ਰੇਸ ਕੀਤਾ ਜਿਹੜਾ ਕਿ ਐਫਆਈਆਰ ਨੰਬਰ 48 ਹੈ ਡੇਟਡ 13 4 2025 ਅੰਡਰ ਸੈਕਸ਼ਨ 103 103 ਅਮਰਪ੍ਰੀਤ ਸਿੰਘ ਅਲਾਇਸ ਬਬਲੂ ਆਕਾਸ਼ ਦੀਪ ਸਿੰਘ ਅਲਾਇਸ ਕੱਸੀ ਤੇ ਸ਼ੇਰਾ ਸਨ ਆਫ ਜਨਕ ਰਾਜ ਇਹਨਾਂ ਨੇ ਬੇਸਿਕਲੀ 12 ਤਰੀਕ 12 ਅਪ੍ਰੈਲ 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲਾਗੇ ਤੱਕ ਉਹ ਡਿਸੀਜ਼ ਦਾ ਨਾਮ ਹੈ ਅਰਨਵ ਸਿੰਘ ਲਾਇਸ ਲਵ ਇਹ ਬੇਸਿਕਲੀ ਜਿਹੜਾ ਲਵ ਹੈ ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 April ਦੇ ਲਾਗੇ ਤੱਕ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਬਗਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਗਲੂ ਹੈ ਉਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ ਹੈ ਲਵ ਤੇ ਜਦੋਂ ਉਹਦੇ ਮਗਰ ਲੱਗੇ ਇਹਨਾਂ ਨੇ 12 ਤਰੀਕ ਨੂੰ ਰੈਕੀ ਰੋਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਹੋਲਾ ਜੀ ਨੇ ਟੀਮਸ ਬਣਾਈ ਤੇ ਵਕਸਤ ਥਾਵਾ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਅ ਨਾ ਮੜਕ ਤਿੰਨ ਦੋਸ਼ੀ ਅਸੀਂ ਇਹ ਰੈਸਟ ਕੀਤੇ ਹੈ ਤੇ ਜਿਹੜੇ ਇਹ ਤਿੰਨ ਦੋਸ਼ੀ ਨੇ ਇਹ ਬੇਸਿਕਲੀ ਆ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੀ ਹੈਗੇ ਐ ਤੇ ਜਿਹੜਾ ਕੱਸੀ ਹੈ ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਪੀਬੋਰ ਦੀ ਪਿਸਤਲ ਦੀ ਰਿਕਵਰੀ ਹੋਈ ਹੈ ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪੈਸਟਰਲੇ ਉਮਰ ਇਹਨਾਂ ਦੀ ਬੇਸਿਕਲੀ 27-28 ਸਾਲ ਦੇ ਲਾਗੇ ਤੱਕ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ ਨੇ ਨੇ ਤੇ ਕੋਈ ਪਰਚਾ ਨਹੀਂ ਹੈਗਾ ਜਿਹੜਾ ਡਿਸੀਜ਼ਡ ਹੈ ਉਹਦੇ ਤੇ ਕੋਈ 스내ਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਹਾ ਸੀਗਾ ਤੇ ਇਹਨਾਂ ਦੀ ਮਾਣੀ ਮੁੱਟੀ ਲਗਦਾ ਤਾਂ ਆਪਸੇਤ ਸੀਗੀ ਪਰ ਜਦੋਂ ਹਰਸ਼ੀਰ ਨਾਲ ਲੜਾਈ ਹੋਈ ਇਹਦੀ ਅਰਨਵ ਦੀ ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟਿਵੇਟ ਹੋ ਗਏ ਬਬਲੂ ਹਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਦਾ ਕਤਲ ਕੀਤਾ ਤੇ ਹੋਰ ਵੀ ਛੇ ਸਾਕ ਲੋਕ ਹੈਗੇ ਆ ਜਿਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ ਛੇ ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਡ ਸਿਗੇ ਤੇ ਜਿਵੇਂ ਹੀ ਸਾਨੂੰ ਅਸੀਂ ਉਹਨਾਂ ਲਈ ਵੀ ਉਹ ਉਹਨਾਂ ਨੂੰ ਫ੍ਰੈਂਡਲੀ ਵੀ ਟੀਮਸ ਬਣਾਈ ਹੈ ਤੇ ਜਿਵੇਂ ਪਤਾ ਚੱਲੂਗਾ ਉਵੇਂ ਅਸੀਂ ਜਿਵੇਂ ਫੜੇ ਜਾਣਗੇ ਉਵੇਂ ਅਸੀਂ ਤੁਹਾਡੇ